ਬਣਦਾ ਨਹੀਂ ਤੇਰਾ, ਬਣਦਾ ਨਹੀਂ ਤੇਰਾ।
ਬਣਦਾ ਨਹੀਂ ਤੇਰਾ।
ਮਰ ਜਾਂਦਿਆ। ਆਪ
ਚਾਂਦ ਪਵਨ ਭਏ ਮੋਹਨ ਬੇਬਨ ਕੇ ਤਬ ਮੈਂ ਸੁਖ ਪਾਵੇ। ਜਾਗ ਕਰੇ ਅਨੇਤ ਰਹੇ ਭਵ ਤਾਪ ਹਰੇ ਮਿਲ ਧਿਆਨ ਲਗਾ। ਜਾਗਤ ਤਾਤ ਸੁਰੰਗ ਅਭੰਗ ਉਪਾਸ ਕੀਏ ਸੁਰ ਸਾਧ। ਕਿਨਰ ਗੋਬਿੰਦ ਰਘੁਨਾਥ ਜਜ ਅਬਰ
ਕਰ ਓਟ ਕਰੇ ਸੁਰ ਮੰਦਰ ਬਿਖ ਪਰੰਤ ਕੇ ਵਰ ਜਾਏ। ਮੁਖ
ਸਗਲ
ਔਰ ਨਮਨ ਜਾਤ
ਔਰ ਗੋਬਿੰਦ ਦਾਸ
ਤੁਹਾਰ। ਐਸੇ ਚੜ ਪ੍ਰਤਾਪ ਤੇ ਦੇਵ
ਦੁਕਾਲ ਪ੍ਰਵਾਸ ਦਿਆਲ ਸਰੂਪ ਸਦਾਇਕ।
ਕੀਤਾ ਲੋੜੀਏ ਕੰਮ, ਕੀਤਾ ਲੋੜੀਏ ਕੰਮ।
ਹਰ ਪੈਣਾ।
ਕਾਰਜ ਤੇਰਾ ਸਵਾਰ।
ਗੁਰੂ ਸੱਚ ਸਾਖੀਏ
ਮਹਾਰਾਜ।
ਗੁਰੂ ਸੱਚ ਸਾਖੀਏ
ਮਹਾਰਾਜ।
ਸੰਤਾ
ਸਭ
ਅੰਮ੍ਰਿਤ
ਸਾਖੀਏ ਮਹਾਰਾਜ।
ਮਾੜਾ ਮਾੜਾ ਇੱਧਰ ਰੱਖ ਤਾ।
ਬੇਵਨ ਬਾਜ ਗੋਸਈਆ ਮੇਰਾ।
ਕਰੇ।
ਨਾਮ ਦੇ
ਨਾਮ
ਗਰੀਬ ਨਿਵਾਜ ਗੁਸਈਆ ਮੇਰਾ।
ਗਰੀਬ ਨਵਾਜ ਗੁਸਈਆ ਮੇਰਾ।
ਮਾਤ ਛਤਰ ਤਰੇ ਤੁਝ ਬਿਨ ਕੌਣ ਕਰੇ।
ਲਾਜ ਤੁਧ ਬਿਨ ਕੌਣ ਕਰੇ, ਲਾਜ ਤੁਧ ਬਿਨ ਕੌਣ ਕਰੇ।
ਕਹਿ ਰਵਿਦਾਸ ਸੁਨੋ ਰੇ ਸੰਤੋ,
ਕਹਿ ਰਵਿਦਾਸ ਸੁਨੋ ਰੇ ਸੰਤੋ,
ਹਰਿ ਤੇ ਸਭੇ ਸੁਰੇ, ਤੁਝ ਬਿਨ ਕੌਣ ਕਰੇ।
ਲਾਜ ਤੁਧ ਬਿਨ ਕੌਣ ਕਰੇ, ਲਾਜ ਤੁਧ ਬਿਨ ਕੌਣ ਕਰੇ।
ਗਰੀਬ ਨਿਵਾਜ ਗੁਸਈਆ ਮੇਰਾ,
ਗਰੀਬ ਨਵਾਜ ਗੁਸਈਆ ਮੇਰਾ।
ਮਾਤ ਛਤਰ ਤਰੇ, ਤੁਝ ਬਿਨ ਕੌਣ ਕਰੇ।
ਲਾਜ ਤੁਧ ਬਿਨ ਕੌਣ ਕਰੇ, ਲਾਜ ਤੁਧ ਬਿਨ ਕੌਣ ਕਰੇ।
ਮੇਰੇ ਵਾਹਿਗੁਰੂ ਤੇਰੇ ਅੱਗੇ ਅਰਦਾਸ,
ਮੇਰੇ ਦਾਤਿਆ ਤੇਰੇ ਅੱਗੇ ਅਰਦਾਸ,
ਤੇਰੇ ਅੱਗੇ ਅਰਦਾਸ, ਤੇਰੇ ਚਰਨਾਂ ਦੇ ਪਾਸ।
ਤੇਰੇ ਅੱਗੇ ਅਰਦਾਸ, ਤੇਰੇ ਚਰਨਾਂ ਦੇ ਪਾਸ।
ਮੇਰੇ ਵਾਹਿਗੁਰੂ ਤੇਰੇ ਅੱਗੇ ਅਰਦਾਸ,
ਮੇਰੇ ਵਾਹਿਗੁਰੂ ਤੇਰੇ ਅੱਗੇ ਅਰਦਾਸ।
ਤੂੰ ਠਾਕੁਰ ਤੁਮ ਪੈ ਅਰਦਾਸ,
ਤੂੰ ਠਾਕੁਰ ਤੁਮ ਪੈ ਅਰਦਾਸ।
ਜੀਉ ਪਿੰਡ ਸਭ ਤੇਰੀ ਰਾਸ।
ਮਾਤ ਪਿਤਾ ਹਮ ਬਾਰਕ ਤੇਰੇ,
ਤੁਮਰੀ ਕਿਰਪਾ ਮੈਂ ਸੂਖ ਘਨੇਰੇ।
ਕੋਇ ਨ ਜਾਣੇ ਤੁਮਰਾ ਅੰਤ।
ਊਚੇ ਤੇ ਊਚਾ ਭਗਵੰਤ,
ਸਗਲੇ ਸਗਲੇ ਤੁਰ ਸੋ ਕਰਨਾਰੇ।
ਤੁਮਰੀ ਗਤ ਮਿਤ ਤੁਮਹੀ ਜਾਣੇ।
ਨਾਨਕ ਦਾਸ ਸਦਾ ਤੇਰੇ ਅੱਗੇ ਅਰਦਾਸ,
ਤੇਰੇ ਮਾਲਕਾ,
ਤੇਰੇ ਅੱਗੇ ਅਰਦਾਸ, ਤੇਰੇ ਅੱਗੇ ਅਰਦਾਸ,
ਤੇਰੇ ਅੱਗੇ ਅਰਦਾਸ,
ਤੇਰੇ ਚਰਨਾਂ ਦੇ ਪਾਸ।
ਵਾਹਿਗੁਰੂ,
ਵਾਹਿਗੁਰੂ,
ਤੇਰੇ ਵਾਹਿਗੁਰੂ,
ਤੇਰੇ ਅੱਗੇ ਅਰਦਾਸ।
ਬਹੁਤ ਸਾਰੀ ਸੰਗਤ ਨੇ ਜੀ ਪਰਮਾਤਮਾ ਵਾਹਿਗੁਰੂ ਦੀ ਬਖਸ਼ਿਸ਼ ਮਾਇਆ ਦਾ ਸਤਿਕਾਰ ਨਾਲ ਹਾਜ਼ਰੀਆਂ ਭਰੀਆਂ ਹਨ। ਸਤਿਗੁਰੂ ਜੀ ਏਕ ਤੋਂ ਅਨੇਕ ਨੇ, ਚੜ੍ਹਦੀ ਕਲਾ ਦਾ ਫਤਿਹ ਬਖਸ਼ਿਸ਼ ਕਰੇ। ਜ਼ਿਆਦਾਤਰ ਇਹਨਾਂ ਬੱਚਿਆਂ ਦਾ ਜੀ, ਨੌਜਵਾਨਾਂ ਦਾ ਜੀ ਨੇ ਬੜਾ ਸਾਥ ਦਿੱਤਾ ਜੀ। ਇਹਨਾਂ ਦੇ ਮਾਤਾ ਪਿਤਾ ਧੰਨ ਹੈ ਜਿਨ੍ਹਾਂ ਦੇ ਘਰ ਬੱਚੇ ਇਹੋ ਜਿਹੇ ਪੈਦਾ ਹੁੰਦੇ ਹਨ। ਸਾਥੀ ਸੰਗਤ ਵਿੱਚ ਗਾਉਣਾ ਤੇ ਵਜਾਉਣਾ ਬਹੁਤ ਵੱਡੀ ਗੱਲ ਹੈ। ਅੱਜ ਕੋਈ ਛੋਟਾ ਬੱਚਾ ਆ, ਮੈਂ ਹੈਰਾਨ ਰਹਿ ਗਿਆ, ਸੁਰ ਤੇ ਤਾਲ ਜੋੜਨਾ ਬੜਾ ਔਖਾ। ਬਹੁਤ ਮਹਾਰਾਜ ਕਿਰਪਾ, ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਆਉਂਦੇ ਸਮਝੋ ਆਈਏ ਬੱਚਿਆਂ ਦੇ ਸਿਰ ਤੇ ਕੇਸ ਛੋਟੇ ਪਰਨੇ ਬੰਨੇ ਹੋਣ ਕਿਤੇ। ਸਤਿਗੁਰੂ ਰਵਿਦਾਸ ਮਹਾਰਾਜ ਦਾ ਰੂਪ ਧਾਰਿਆ ਹੋਵੇ ਇਹਨਾਂ ਨੇ। ਤੇ ਸਤਿਗੁਰੂ ਜੀ ਕਿਰਪਾ ਕਰੀਏ, ਅਰਦਾਸ ਕਰੀਏ ਜੀ, ਖੜੇ ਹੋ ਕੇ।
ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਏਕ ਨਾਉ ਨ ਮੇਰਾ। ਵਾਹਿਗੁਰੂ ਸਾਹਿਬ ਜੀਓ। ਦੀਨੇ ਤਾਪ ਨਿਵਾਰਨ ਹਾਰਾ, ਦੁਖ ਹਰਤਾ ਸੁਖ ਰਾਸ, ਤਾਂ ਕੋ ਬਿਘਨ ਨਾ ਕੋਊ ਲਾਗੇ, ਜਾ ਕੀ ਪ੍ਰਭ ਅੱਗੇ ਅਰਦਾਸ। ਅਰਦਾਸ। ਏਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਸਹਾਇ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋ ਸਹਾਇ। ਅਰਜਨ ਹਰਗੋਬਿੰਦ ਰੋ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਤੇ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੇ ਧਾਇ, ਸਭ ਥਾਣੇ ਸਹਾਇ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਉੱਚੀਆਂ ਬਾਜਾਂ ਵਾਲੇ ਸਦਾ ਸਦਾਨੀ ਸਭ ਥਾਈਂ ਹੋਣਾ ਸਹਾਇ। ਦਸਾਂ ਪਾਤਸ਼ਾਹ ਜੋ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਉਚਾਰਨ ਦਾ ਧਿਆਨ ਕਰਕੇ ਬੋਲਣਾ ਜੀ। ਗੁਰੂ ਜੀ ਦੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ, ਹਠੀਆਂ ਜਪੀਆਂ ਤਪੀਆਂ, ਨਾਮ ਜਪਿਆ। ਵੰਡ ਛਕਿਆ, ਦੇਗ ਚਲਾਈ ਤੇ ਬਾਈ ਦੇਗ ਕੇ ਅਖੰਡ ਕੀਤਾ। ਜਿਨ੍ਹਾਂ ਪਿਆਰਿਆਂ ਸਚਿਆਰਾਂ ਦੀ ਕਮਾਈ ਦਾ ਧਿਆਨ ਕਰਕੇ ਬੋਲਣਾ ਜੀ। ਜਿਨ੍ਹਾਂ ਸਿੰਘਾਂ ਨੇ ਧਰਮ ਸਿੱਧ ਤੇ ਬੰਦ ਬੰਦ ਕਟਵਾਏ, ਖੋਪਰੇ ਲੁਹਾਈਆਂ, ਚਰਖੜੀ ਚੜ੍ਹੇ, ਅੱਗ ਚਲਾਈ ਗਈ। ਗੁਰਦੁਆਰਾ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੰਘੀ ਕੇਸਾਂ ਸਵਾਸਾਂ ਸੰਗ ਨਿਭਾਈ। ਇਹਨਾਂ ਪਿਆਰਿਆਂ ਹਥਿਆਰਾਂ ਦੀ ਕਮਾਈ ਦਾ ਧਿਆਨ ਕਰਕੇ ਬੋਲਣਾ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ, ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਗੁਰਦੁਆਰਾ ਗੁਰੂ ਧਾਮਾਂ, ਵਾਰਗੜ ਜਲ ਗੰਗਾ ਜਲ ਧਾਮ ਪਿੱਪਲ ਗੁਰਦੁਆਰਾ, ਕਾਂਸ਼ੀ ਸ਼ਹਿਰ ਗੋਵਰਧਨਪੁਰੀ ਹਰ ਕੀ ਪੌੜੀ, ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਚਰਨਾਂ ਕਮਲਾਂ ਦਾ ਧਿਆਨ ਕਰਕੇ ਬੋਲਣਾ ਜੀ।
ਪ੍ਰਥਮੈ ਸਿਮਰਤ ਖਾਲਸਾ ਜੀ ਕੀ ਅਰਦਾਸ, ਅਰਦਾਸ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਧਿਆਵੇ। ਕਹਿੰਦੇ ਅਮਰ ਕਾ ਸਦਕਾ ਸਭ ਸੁਖ ਹੋਵੇ, ਜਹਾਂ ਜਹਾਂ ਖਾਲਸੇ ਸਾਹਿਬ ਦਾ ਅਕਸ਼ਰ ਦੀਨ ਕੀ ਫਤਿਹ, ਬਿਰਦ ਕੀ ਪੈਜ, ਪੰਥ ਕੀ ਜੀਤ। ਸ੍ਰੀ ਸਾਹਿਬ ਸਹਾਇ ਖਾਲਸੇ ਜੀ ਕੇ ਬੋਲ ਬਾਲੇ, ਬੋਲਣਾ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਧਰਮ ਸਾਵਧਾਨ। ਕੇਸਾਂ ਦਾ ਕਰਨਾ ਸੀ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਇਸ਼ਨਾਨ ਚੌਂਕੀਆਂ ਝੰਡੇ ਬੁੰਗੇ। ਜੁਗੋ ਜੁਗ ਅਟਲ ਧਰਮ ਦਾ ਜੈਕਾਰ, ਬੋਲਣਾ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਧਰਮ ਸਾਵਧਾਨ, ਕੇਸਾਂ ਦਾ ਕਰਨਾ ਸੀ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਇਸ਼ਨਾਨ ਚੌਂਕੀਆਂ ਝੰਡੇ ਬੁੰਗੇ, ਜੁਗ ਜੁਗ ਅਟਲ ਧਰਮ ਦਾ ਜੈਕਾਰ, ਬੋਲਣਾ ਜੀ। ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮੱਤ ਪਾਤ ਰਾਖੀ। ਹੇ ਅਕਾਲ ਪੁਰਖ ਆਪਣੇ ਪਾਪ ਦੇ ਸਦਾ ਸਹਾਇ ਕਰਤਾਰ ਜੀ, ਸ੍ਰੀ ਨਨਕਾਣਾ ਸਾਹਿਬ ਗੁਰਦੁਆਰੇ ਗੁਰਧਾਮਾਂ ਤੋਂ ਜਿਨ੍ਹਾਂ ਨੂੰ ਪੰਥ ਨੂੰ ਵਿਛੋੜਿਆ ਗਿਆ, ਖੁੱਲ੍ਹੇ ਦਰਸ਼ਨ ਦੀਦਾਰੇ, ਸੇਵਾ ਸੰਭਾਲ ਦਾ ਦਾਨ ਖਾਲਸੇ ਬਖਸ਼ੋ। ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ ਸਤਿਗੁਰੂ, ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ, ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਗੱਦੀ ਤੇ ਸੁਭਾਏਮਾਨ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਧੰਨ ਧੰਨ ਸ੍ਰੀ ਪੰਥ ਦੇ ਵਾਸੀ, ਕਾਸ਼ੀ ਦੇ ਮਾਲਕ, ਦੋ ਜਹਾਨ ਦੇ ਵਾਲੀ ਜਗਤ ਗੁਰੂ ਸਤਿਗੁਰੂ ਸ੍ਰੀ ਗੁਰੂ ਰਵਿਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ, ਆਪ ਜੀ ਦੀ ਬਾਣੀ ਦਾ ਫਰਮਾਨ, ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਜ਼ਰ ਕਰੇ ਦੇ ਬਾਗਾਂ ਸੱਚੇ ਪਾਤਸ਼ਾਹ ਦਰਗਾਹ ਤੇ ਪ੍ਰੀਤਮਾਨ ਨਗਰ ਖੇੜਾ, ਪਿੰਡ ਮੱਲੂਪੋਤਾ, ਸ੍ਰੀ ਗੁਰੂ ਰਵਿਦਾਸ ਧਰਮਸ਼ਾਲਾ ਵੱਲੋਂ ਸੱਚੇ ਪਾਤਸ਼ਾਹ ਪ੍ਰਬੰਧਕ ਕਮੇਟੀ ਵੱਲੋਂ ਸੰਗਤਾਂ ਦੇ ਸਹਿਯੋਗ ਦੇ ਨਾਲ, NRI ਵੀਰਾਂ ਦੇ ਸਹਿਯੋਗ ਦੇ ਨਾਲ ਸੱਚੇ ਪਾਤਸ਼ਾਹ ਜੀ, ਆਪ ਜੀ ਦੇ 648ਵੇਂ ਗੁਰਪੁਰਬ ਦੀ ਖੁਸ਼ੀਆਂ ਨੂੰ ਮੁੱਖ ਰੱਖਦੇ ਹੋਏ ਕੱਲ੍ਹ ਰੋਜ਼ ਤੋਂ ਧੁਰ ਕੀ ਬਾਣੀ ਹੈ ਤਿਨ ਸਗਲੀ ਚਿੰਤ ਮਿਟਾਈ। ਜਿਹਦੇ ਅਖੰਡ ਪਾਠ ਪ੍ਰਾਰੰਭ ਕੀਤੇ ਹੋਏ ਹਨ, ਇਸ ਵੇਲੇ ਸੱਚੇ ਪਾਤਸ਼ਾਹ ਬਾਣੀ ਮੱਧ ਭਾਗ ਵਿੱਚ ਪਹੁੰਚ ਚੁੱਕੀ। ਸੱਚੇ ਪਾਤਸ਼ਾਹ ਆਪ ਜੀ ਦੀ ਅਪਾਰ ਕਿਰਪਾ ਹੋਈ ਹੈ, ਮੱਧ ਭਾਗ ਦੀ ਖੁਸ਼ੀਆਂ ਨੂੰ ਮੁੱਖ ਰੱਖਦੇ ਸੱਚੇ ਪਾਤਸ਼ਾਹ ਜੀ। ਸੰਧਿਆ ਦੇ ਸਮੇਂ ਦਾਤਾਰ ਪਿਤਾ ਜੀ ਆਰਤੀ ਔਰ ਆਰਤੀ ਦਾ ਕੀਰਤਨ ਕੀਤਾ ਗਿਆ। ਸੱਚੇ ਪਾਤਸ਼ਾਹ ਅਨੇਕਾਂ ਸੰਗਤਾਂ ਨੇ ਸੱਚੇ ਪਾਤਸ਼ਾਹ ਜੀਓ ਅਰਦਾਸਾਂ ਹੋਈਆਂ, ਕਿਰਪਾ ਕਰਨੀ ਦਾਤਾਰ ਪਿਤਾ ਸਾਹਿਬ ਜੀਓ, ਨਗਰ ਖੇੜੇ ਤੇ ਮਿਹਰ ਭਰਿਆ ਹੱਥ ਰੱਖਣਾ, ਦੁੱਖਾਂ ਕਲੇਸ਼ਾਂ ਨਾਸ ਕਰਨਾ, ਬੀਜਿਆ ਹਰਾ ਕਰਨਾ, ਲੋ ਲੰਗਰ ਤਪੀ ਰੱਖਣੇ, ਦੇਸਾਂ ਵਿਦੇਸਾਂ ਵਿੱਚ ਸੇਵਕਾਂ ਦੇ ਅੰਗ ਸੰਗ ਹੋ ਕੇ ਸਹਿਣਾ, ਪਿੱਛੇ ਪਰਿਵਾਰ ਦੀ ਚੜ੍ਹਦੀ ਕਲਾ, ਖੁਸ਼ੀਆਂ ਖੇੜੇ ਆਬਾਦ ਕਰਨੇ ਸੱਚੇ ਪਾਤਸ਼ਾਹ ਜੀਓ। ਬੱਚਿਆਂ ਨੂੰ ਉੱਚ ਵਿੱਦਿਆ ਦਾਨ ਦੀ ਪ੍ਰਾਪਤੀ ਕਰਨੀ ਹੈ ਸੱਚੇ ਪਾਤਸ਼ਾਹ ਸਾਹਿਬ ਜੀਓ, ਕਿਰਪਾ ਕਰਿਓ, ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ। ਦਾਤਾਰ ਪਿਤਾ ਆਰਤੀ ਔਰ ਆਰਤੀ ਦੇ ਕੀਰਤਨ ਦੀ ਖੁਸ਼ੀ ਨੂੰ ਮੁੱਖ ਰੱਖਦੇ ਸੱਚੇ ਪਾਤਸ਼ਾਹ ਸਾਹਿਬ ਜੀ, ਆਪ ਜੀ ਦੇ ਸੰਕਟ ਹੇਠ ਪੰਚਮ ਕੜਾਹ ਪ੍ਰਸਾਦੀ ਦੇਗ ਹਾਜ਼ਰ ਕੀਤੀ ਸੱਚੇ ਪਾਤਸ਼ਾਹ ਜੀਓ, ਲੰਗਰ ਹਾਜ਼ਰ ਕੀਤੇ ਸੱਚੇ ਪਾਤਸ਼ਾਹ ਜੀਓ। ਕਰੋ ਕਿਰਪਾ ਅਨੇਕ ਪ੍ਰਕਾਰ ਭੋਜਨ ਕੋ ਕੀਏ ਬਹੁ ਮੰਝਨ ਪਛਤਾਏ।
ਹਰੀ ਪਾਤਸ਼ਾਹ ਸੋ ਪਿਤਰਾ ਲਾਗੋ ਭੋਗ ਹੈ ਲਾਏ, ਭੋਗ ਲੱਗਿਆ ਸਾਧ ਸੰਗਤ ਰਸਨਾ ਪਵਿੱਤਰ ਹੋਵੇ। ਜੋ ਜੀ ਸਕੇ ਆਦਿ ਨਾਮ ਸਤਿਨਾਮ ਵਾਹਿਗੁਰੂ ਹਰ ਹਰ ਸੋਹਮ ਜਪੇ। ਕਿਰਪਾ ਕਰਨੀ ਹੈ ਸੰਗਤਾਂ ਦੇ ਸੇਵਾਦਾਰਾਂ ਸੱਚੇ ਪਾਤਸ਼ਾਹ, ਅਨੇਕਾਂ ਭੁੱਲਾਂ ਚੁੱਕਾਂ ਹੋ ਗਈਆਂ, ਬੇਨਤੀਆਂ ਸਤਿਕਾਰ ਕਰਨੀਆਂ। ਕਿਰਪਾ ਕਰੋ ਸੱਚੇ ਪਾਤਸ਼ਾਹ ਜੀਓ। ਚੱਲਦੀ ਲਾਹੇਵਾਣੇ ਵਿੱਚੋਂ ਆਈਆਂ ਹੋਈਆਂ ਸੰਗਤਾਂ ਨੂੰ ਨਗਰ ਖੇੜੇ ਨੂੰ ਹੁਕਮਨਾਮੇ ਦਰਸ਼ਨ ਕਰਕੇ ਹੁਕਮਨਾਮੇ ਦੀ ਸੁਮਤ ਗਿਆਨ ਧਿਆਨ ਬਖਸ਼ਿਸ਼ ਕਰਨਾ ਸੱਚੇ ਪਾਤਸ਼ਾਹ ਸਾਹਿਬ ਜੀਓ। ਕਰੋ ਕਿਰਪਾ ਸਹੀ ਪਿਆਰੇ ਮਿਲਣਾ ਮਿਲਿਆ ਨਾਮ ਤੇਰਾ ਹਿਤ ਕੇ ਆਵੇ। ਨਾਨਕ ਨਾਮ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੀ ਚੜ੍ਹਦੀ ਹੋਈ ਕਲਾ, ਤੇਰੇ ਭਾਣੇ ਸਰਬੱਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਘਰ ਸੋਹਿਲਾ ਛਾਡ ਕੇ ਖੜੇ ਰਾਮ ਕੀ ਆਸ, ਤੇ ਨਰ ਦੋਜ਼ਖ ਜਾਏਂਗੇ ਸਭ ਪਾਖੇ ਰਵਿਦਾਸ। ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਗ। ਚੋਰ ਬੜੇ ਸਭ ਸਭ ਬਸੇ ਰਵਿਦਾਸ ਰਹੇ ਪਰ। ਜੋ ਬੋਲੇ ਸੋ ਨਿਰਭੈ ਸਤਿਗੁਰੂ ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ।